ਤੇਰੇ ਕਿਹੜੇ ਨੇ ਤੇ ਤੇਰੇ ਵਿਰੋਧ ਵਿੱਚ ਕਿਹੜੇ। ਇੱਕ ਸਵਾਰਥੀ ਲੋਕ ਨੇ ਤੇ ਇੱਕ ਦਿਲੋਂ ਮੁਹੱਬਤ ਕਰਨ ਵਾਲੇ ਵੀ ਸੱਜਣ ਸੰਸਾਰ ਵਿੱਚ ਨੇ। ਉਹ ਕਹਿੰਦੇ ਜਦੋਂ ਸੁੱਖ ਹੈ ਤੇ ਇੱਕ ਨਹੀਂ 20 ਬੰਦੇ ਗੱਲਾਂ ਵਾਲੇ ਤੁਹਾਡੇ ਨਾਲ ਖਲੋਣਗੇ, ਪਰ ਕਹਿੰਦੇ ਨੇ ਮੈਂ ਲੱਭਦਾ ਤਾਂ ਉਹਨੂੰ ਪਿਆ ਵਾਂ ਜਿਹੜਾ ਮੁਸੀਬਤ ਵਿੱਚ ਇੱਕ ਹੀ ਮੇਰੇ ਨਾਲ ਖਲੋ ਜਾਏ। ਯਾਦ ਰੱਖਿਓ, ਬੰਦਿਆਂ ਦੇ ਚਿਹਰੇ, ਬੰਦਿਆਂ ਦੇ ਵੇਖਣ ਦਾ ਤਰੀਕਾ ਤੇ ਬੰਦਿਆਂ ਦੇ ਬੋਲਣ ਦਾ ਤਰੀਕਾ ਬਦਲ ਜਾਂਦਾ ਹੈ ਜਦੋਂ ਦੁੱਖ ਆਉਂਦਾ ਹੈ। ਰੁੱਖ ਨੂੰ ਅੱਗ ਲੱਗੇ ਪੰਛੀ ਛੱਡ ਜਾਂਦੇ ਆ, ਘਰ ਵਿੱਚ ਦੁੱਖ ਦੀ ਅੱਗ ਲੱਗੇ ਤੇ ਖੂਨ ਦੇ ਰਿਸ਼ਤੇ ਛੱਡ ਜਾਂਦੇ ਆ। ਯਾਦ ਰੱਖਿਓ, ਜਦੋਂ ਅੱਤ ਦੇ ਨਜ਼ਦੀਕ ਦਾ ਰਿਸ਼ਤਾ ਜਾਣਦਾ ਹੋਇਆ ਧੋਖਾ ਦਿੰਦਾ ਹੈ, ਉਦੋਂ ਬੰਦਾ ਸੱਚੀ ਮੁੱਚੀ ਮਾਨਸਿਕ ਤੌਰ ਤੇ ਵੀ ਡਿੱਗਦਾ ਤੇ ਸਰੀਰਕ ਤੌਰ ਤੇ ਵੀ ਡਿੱਗਦਾ। ਜਿੰਨਾ ਮਰਜ਼ੀ ਮਨ ਨੂੰ ਕਹਿ ਲਈਓ ਧੋਖਾ ਮਨਾ, ਉਹ ਝੂਠ ਹੋਏ, ਸੰਸਾਰ ਝੂਠ ਹੋਏ, ਖੂਨ ਦੇ ਰਿਸ਼ਤੇ ਬੇਈਮਾਨ ਹੋਏ, ਇਹਨੂੰ ਓਨੀ ਦੇਰ ਤੱਕ ਨਹੀਂ ਲੱਗਦੀ ਜਿੰਨੀ ਦੇਰ ਤੱਕ ਇਹਨੂੰ ਖੁਦ ਸੱਟ ਨਾ ਵੱਜੇ। ਸਿਆਣੇ ਕਹਿੰਦੇ ਆ, ਲੋਕਾਂ ਦੀਆਂ ਅਰਥੀਆਂ ਨਾਲ ਤੇ ਸਾਰੇ